ਹੈਲੋ, ਹੈਲੋ, ਹਾਂ, ਆ ਜਾਊਂਗਾ, ਆ ਜਾਊਂਗਾ। ਓ ਸ਼ੁਰਲੀ, ਇੱਥੇ ਬੈਠਾ ਝੂਟੇ ਲੈਂਦਾ ਰਹੀਂ, ਮੈਂ ਨੰਬਰਦਾਰ ਦਾ ਭੱਜ ਕੇ ਪੱਖਾ ਵੇਖ ਆਵਾਂ। ਤੇ ਆ ਮੇਰੇ ਆਉਂਦੇ ਨੂੰ ਪੱਖਾ ਬੰਨ੍ਹ ਦਈਂ।
ਤੇ ਉਸਤਾਦ ਜੀ, ਮੇਰੇ ਲਈ ਆਉਂਦੇ ਆਉਂਦੇ ਸਮੋਸੇ ਲਈ ਆਇਓ।
ਚੰਗਾ ਚੰਗਾ, ਲਈ ਆਊਂਗਾ।
ਓ ਛੋਟੇ, ਮੈਂ ਪੱਖਾ ਦੇ ਗਿਆ, ਬਣਿਆ ਕਿ ਨਹੀਂ?
ਭਾਜੀ, ਮੈਨੂੰ ਨਹੀਂ ਪਤਾ, ਉਸਤਾਦ ਨੂੰ ਪਤਾ ਹੋਣਾ।
ਇੱਥੇ ਵੇਖ, ਉਸਤਾਦ ਕਿਹੜਾ ਨਾਲ ਲੈ ਗਿਆ।
ਭਾਜੀ, ਰੰਗ ਕਿਹੜੇ ਰੰਗ ਦਾ ਵਾ ਓਦਾਂ?
ਗੁਲਾਬੀ ਜੇ ਫਰਾਂ ਵਾਲਾ।
ਵੇਹਨਾ ਭਾਜੀ। ਇਹੋ ਹੀ ਆ ਭਾਜੀ, ਵੇਖਿਓ।
ਇਹੋ ਹੀ ਆ, ਬੱਝ ਗਿਆ ਵਾ?
ਹਾਂ, ਬੱਝ ਗਿਆ ਵਾ। ਇਹਨੂੰ ਕਿਹੜਾ ਰੱਸੀ ਨਾਲ ਬੰਨ੍ਹਣਾ। ਫੜ। ਭਾਜੀ, ਪੈਸੇ।
ਪੈਸੇ ਦਿੱਤੇ ਉਸਤਾਦ ਨੂੰ।
ਠੀਕ।
ਓ ਪ੍ਰੀਤੋ।
ਹਾਂ।
ਤੇਰੀ ਡਾਂਗ ਕਿੱਥੇ ਆ?
ਆਵੇ ਹਾਂ, ਲੈ ਫੜ।
ਚਾਹ ਬਣ ਗਈ ਆ?
ਬਣ ਗਈ, ਜੇਰਾ ਰੱਖ ਲੈ।
ਦੀਵੇ ਤੇ ਰੱਖੀ ਤੂੰ, ਕਦੋਂ ਦੀ ਚਾਹ ਰੱਖੀ ਬਣਾਉਣ, ਬਣੀ ਨਹੀਂ ਹਲੇ।
ਜੇਰਾ ਰੱਖ ਲੈ, ਤੂੰ ਕਿੱਡਾ ਜੀ ਲੱਗਾ, ਤੜਕੇ ਡਿਊਟੀ ਤੇ ਜਾਣਾ।
ਬੜੀ ਜ਼ਬਾਨ ਵਾਲੀ ਏ, ਤੂੰ ਨਾ ਕਦੇ ਪਿਆਰ ਨਾਲ ਬੋਲੀਂ।
ਤੂੰ ਪਿਆਰ ਦੀ ਗੱਲ ਕਰਦਾ, ਤੇਰੇ ਵੱਲ ਵੇਖ ਕੇ ਤਰੇਲੀਆਂ ਹੁੰਦੀਆਂ।
ਉੱਠ ਓਏ। ਤੂੰ ਕਿੱਦਾਂ ਸੁੱਤਾ ਤੂੰ? ਹਸਪਤਾਲੋਂ ਛੁੱਟੀ ਮਿਲੀ ਤੈਨੂੰ?
ਕੀ ਗੱਲ? ਹੁਣ ਤੁਸੀਂ ਨਹੀਂ ਸੌਣ ਦਿੰਦੇ, ਰਾਤੀਂ ਮੱਛਰ ਨੇ ਨਹੀਂ ਸੌਣ ਦਿੱਤਾ। ਤੁਸੀਂ ਪਖੰਡ ਫੜਿਆ।
ਅਰੇ ਰਾਤ ਰਹਿਣਾ ਤੂੰ ਤੇ।
ਤੁਹਾਡੇ ਪਿਓ ਪੁੱਤਾਂ ਦੇ ਨਾਲ ਸੁੱਖ ਵੀ ਸਿਲੰਡਰ ਭਰਾਦਾ। ਤੂੰ ਇਹਦੇ ਫੂਕਾਂ ਮਾਰ ਮਾਰ ਮੇਰੀ ਅੱਖਾਂ ਨਿਕਲ ਆਈਆਂ ਵਾ।
ਮਾਰੀ ਜਾ ਫੂਕਾਂ ਕਿ ਤੇਰੀ ਕਿਹੜਾ ਫੂਕ ਮੁੱਕ ਚੱਲੀ ਆ?
ਪਤਾ ਨਹੀਂ ਕਿੱਥੋਂ ਲਾਹਣ ਡੱਪ ਕੇ ਆ ਕੇ ਪੁੱਠੀਆਂ ਸਿੱਧੀਆਂ ਤਾਰਾਂ ਲਾ ਕੇ ਪੱਖਾ ਸਾੜਤਾ ਵਾ।
ਤੁਸੀਂ ਕੀ ਕੁੱਕੜਾਂ ਵਾਂਗੂ ਲੜੀ ਜਾਂਦੇ ਜੋ? ਚੱਲਿਆ ਬਣਾਉਣ ਪੱਖਾ।
ਚਾਹ ਡੱਫ ਜਾ, ਮਾਂ ਤੇਰੀ ਨੇ ਚਾਹ ਧਰੀ।
ਪੀ ਲਊਂਗਾ ਆਣ ਕੇ। ਕੀ ਹਾਲ ਸ਼ਾਹ ਜੀ?
ਓ ਸ਼ਾਹ ਕਾਹਦੇ ਭਰਾਵਾ, ਜੇ ਸ਼ਾਹ ਹੁੰਦੇ ਉਹਨੂੰ ਪੱਖਿਆਂ ਦੀ ਫੈਕਟਰੀ ਨਾ ਪਾ ਲੈਂਦੇ। ਓ ਪੱਖਾ ਰੱਖ, ਕੜੱਲ ਨਾ ਪਾ ਲਈਂ ਤੂੰ। ਹੋਇਆ ਕੀ ਇਹਨੂੰ?
ਬੁਖਾਰ ਵਾਹਵਾ ਤੇਜ਼ ਸੀ, ਹੁਣ ਮੇਰੇ ਹਿਸਾਬ ਨਾਲ ਘਟਿਆ ਜਦੋਂ ਦਾ ਤੋੜਾ ਪਾਇਆ।
ਯਾਰ, ਪੱਖਿਆਂ ਨੂੰ ਬੁਖਾਰ ਹੁੰਦਾ ਹੁੰਦਾ?
ਤੈਨੂੰ ਨਹੀਂ ਦੀਂਹਦਾ, ਮੈਂ ਪੱਖਾ ਹੀ ਬਣਾਉਣ ਆਇਆ ਹੂੰ। ਵੇਖੋ ਖੋਲ੍ਹ ਕੇ ਇਹਨੂੰ ਕੀ ਹੋਇਆ।
ਭਾਜੀ, ਇਹਨੂੰ ਥੱਲੇ ਰੱਖੋ, ਆਪਾਂ ਥੱਲੇ ਰੱਖ ਕੇ ਵੇਹਨੇ ਆਂ। ਓ ਇੱਧਰ ਰੱਖ। ਭਾਜੀ, ਵੈਸੇ ਹੋਇਆ ਕੀ ਇਹਨੂੰ?
ਓ ਯਾਰ, ਰਾਤੀਂ ਨਾ ਫੀਤੀ ਖਾਧੀ ਦੇ ਵਿੱਚ ਪਟਾਕਾ ਮਾਰ ਗਿਆ ਕਦੇ, ਤਾਰਾਂ ਪੁੱਠੀਆਂ ਸਿੱਧੀਆਂ ਲਾ।
ਇਹਦਾ ਮਤਲਬ ਭਾਜੀ ਫਿਰ ਇਹਦਾ ਮੋਟਰ ਦਾ ਕੰਮ ਹੋਇਆ ਤੇ ਭਾਜੀ ਉਸਤਾਦ ਹੀ ਵੇਖਣਗੇ ਆਪਣਾ ਮੋਟਰ ਦਾ ਕੰਮ।
ਤੂੰ ਫਿਰ ਲੱਗਦਾ ਮੈਨੂੰ ਇਲਤਾਂ ਹੀ ਕਰਦਾ।
ਭਾਜੀ, ਵੈਸੇ ਹੋਰ ਕੀ ਹੋਇਆ ਇਹਨੂੰ?
ਭਾਜੀ, ਇਹਨਾਂ ਤਾਰ ਪਾਉਣੀ ਇਹਦੀ।
ਕਿੰਨੀ ਕੁ ਪਾ ਦਈਏ?
ਪਾ ਦਿਓ ਤੁਸੀਂ, 80 ਕੁ ਮੀਟਰ ਪਾ ਦਿਓ।
ਭਾਈ, ਕੀ ਗੱਲ, ਸਿੱਧਾ ਬਿਜਲੀ ਘਰੋਂ ਲਾਉਣ ਦਾ ਇਰਾਦਾ?
ਓ ਨਹੀਂ ਨਹੀਂ ਭਰਾਵਾ, ਸੋਚੀ ਬੜੀ ਦੂਰ ਵਾ ਇਹਦਾ ਜਿੱਥੇ ਪੱਖਾ ਲਾਈਦਾ। ਕਾਂ ਜਾਦੀ ਅੰਗਰੇਜ਼ਾਂ ਦੇ ਵੇਲੇ ਦੀ ਆ।
ਆਹੋ ਭਰਾਵਾ, ਪਹਿਲਾਂ ਮੇਰਾ ਪੜਦਾਦਾ ਚਲਾਉਂਦਾ ਰਿਹਾ, ਫਿਰ ਮੇਰਾ ਦਾਦਾ, ਤੇ ਹੁਣ ਅਸੀਂ ਡਏ ਸਿਰ ਖਪਾਉਣ।
ਸਾਰੀਆਂ ਪੀੜ੍ਹੀਆਂ ਇੱਥੇ ਹੀ ਲਿਆਈ ਕੇ ਵਾੜੀ ਜਾਇਓ, ਗਾਂਹ ਤਰੱਕੀ ਨਾ ਕਰਿਓ।
ਯਾਰ, ਤੂੰ ਜਾਪਦਾ ਕੁਛ ਨਾ ਕੁਛ ਕਰੇਂਗਾ।
ਨਹੀਂ ਨਹੀਂ, ਮੈਂ ਉਦਾਂ ਹੀ ਵੇਖਣ ਡਿਆ। ਦੁਕਾਨ ਵਾਹ ਮਜ਼ਬੂਤ ਜਾਪਦੀ।
ਆਪਾਂ ਦੀ ਦੁਕਾਨ ਪੂਰੀ ਮਜ਼ਬੂਤ, ਭਾਵੇਂ ਅੰਗਰੇਜ਼ਾਂ ਦੇ ਵੇਲੇ ਦੀ ਆ।
ਸਰੀਆ ਨਿਕਲ ਜਾਂਦਾ ਵਾ?
ਕੱਢ ਕੇ ਵੇਖ ਲਾ। ਓ ਤੇਰਾ ਭਲਾ ਰੇ।
No, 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 no.